Punjab ਦੇ ਵਿੱਚ ਹੋ ਰਹੀ ਨਾਜਾਇਜ਼ ਸ਼ਰਾਬ ਦੀ ਤਸਕਰੀ ਦੇ ਚਲਦੇ, ਜਿਸ ਦੇ ਚਲਦੇ ਐਕਸਾਈਜ਼ ਵਿਭਾਗ ਤੇ ਅਧਿਕਾਰੀਆਂ ਵੱਲੋਂ ਵੱਡੀ ਸਫਲਤਾ ਹੱਥ ਲੱਗੀ ਹੈ, ਜਦੋਂ ਐਕਸਾਈਜ਼ ਵਿਭਾਗ ਵੱਲੋਂ ਪੰਜ ਪੇਟੀਆਂ ਨਾਜਾਇਜ਼ ਸ਼ਰਾਬ ਸਮੇਤ ਇੱਕ ਸ਼ਖਸ ਨੂੰ ਕਾਬੂ ਕੀਤਾ ਗਿਆ। ਤਾਂ ਇਸ ਸੰਬੰਧੀ ਜਦ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪਠਾਨਕੋਟ ਦਾ ਇੱਕ ਸ਼ਖਸ ਨਾਜਾਇਜ਼ ਸ਼ਰਾਬ ਦਾ ਕਾਰੋਬਾਰ ਕਰ ਰਿਹਾ ਹੈ, ਜਿਸ ਦੇ ਚਲਦੇ ਉਹਨਾਂ ਨੇ ਉਸ ਨੂੰ ਐਕਸਾਈਜ਼ ਵਿਭਾਗ ਦੇ ਨਾਲ ਸਾਂਝੇ ਆਪਰੇਸ਼ਨ ਦੌਰਾਨ ਅਪਰਾਧੀ ਨੂੰ ਕਾਬੂ ਕੀਤਾ ਗਿਆ।
ਕੱਲ੍ਹ ਜਿਹੜਾ ਹੈ ਸ਼ਰਾਬ ਫੜੀ, ਕਿੰਨੀ ਸ਼ਰਾਬ ਫੜੀ ਗਈ ਹੈ ਤੇ ਕਿਆ ਕੋਈ ਅਰੈਸਟ ਵੀ ਹੋਈ ਹੈ?
ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਜਿਹੜੀ ਆ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ। ਕੱਲ੍ਹ ਵੀ ਐਕਸਾਈਜ਼ ਇੰਸਪੈਕਟਰ ਹਰਵਿੰਦਰ ਸਿੰਘ ਸੀ, ਉਹਨਾਂ ਦੇ ਨਾਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਬੰਦਾ ਜਿਹੜਾ ਵਾ ਗੌਰਵ ਸ਼ਰਮਾ ਹੈਗਾ, ਓਲਡ ਕਚਹਿਰੀਆਂ ਦੇ ਸਾਹਮਣੇ ਉਹਦਾ ਘਰ ਹੈਗਾ ਤੇ ਉੱਥੇ ਉਹਨੇ ਸ਼ਰਾਬ ਰੱਖੀ ਆ। ਉਹਦੇ ਨਾਲ ਐਕਸਾਈਜ਼ ਇੰਸਪੈਕਟਰ ਨਾਲ ਰੇਡ ਕੀਤਾ ਸਾਡੀ ਪੁਲਿਸ ਪਾਰਟੀ ਨੇ ਤੇ ਉਹਦੇ ਘਰੋਂ ਜਿਹੜੀ ਆ ਪੰਜ ਪੇਟੀਆਂ ਰਾਇਲ ਸਟੈਗ ਸ਼ਰਾਬ ਜਿਹੜੀ ਬਰਾਮਦ ਹੋਈ ਹੈ ਤੇ ਉਹਦੀ ਅਰੈਸਟ ਪਾ ਕੇ ਤੇ ਉਹਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ। ਅਗਲੀ ਪੁੱਛਗਿੱਛ ਜਿਹੜੀ ਜਾਰੀ ਹੈਗੀ ਆ ਕਿ ਸ਼ਰਾਬ ਕਿੱਥੋਂ ਆਈ ਆ, ਕਿੱਥੇ ਉਹਨੂੰ ਵੇਚਣੀ ਸੀ, ਕੀ ਕਰਦਾ ਵਾ। ਇਹ
ਸਰ, ਕਿੰਨੇ ਪੇਟੀਆਂ ਫੜੀ ਸ਼ਰਾਬ?
ਪੰਜ ਪੰਜ ਪੇਟੀਆਂ ਰਾਇਲ ਸਟੈਗ, ਰਾਇਲ ਸਟੈਗ ਪੰਜ ਪੇਟੀਆਂ।
ਸਰ, ਇਹਦੇ ਨਾਲ ਤੁਸੀਂ ਪੰਜ ਪੇਟੀਆਂ ਕਹਿ ਰਹੇ ਹੋ, ਰਾਤ ਦੀ ਇੱਕ ਵੀਡੀਓ ਹੋਰ ਪੈਰਲਲ ਵਾਇਰਲ ਹੋ ਗਈ ਜਿਹਦੇ ਵਿੱਚ ਕਿ ਸੱਤ ਪੇਟੀਆਂ ਦਿਖਾਈ ਗਈਆਂ।
ਨਹੀਂ, ਕੋਈ ਹੋਰ ਹੋ ਸਕਦਾ ਕਿ ਥਾਣੇ ਤੇ ਹੋ ਸਕਦਾ ਹੋਵੇ, ਸਾਡੇ ਕੋਲ ਪੰਜ।